ਕਹਤਾ ਬਾਪੂ ਮੇਰਾ ਡਕੋਟਾ, ਮੇਰਾ ਬਾਪੂ ਗੁਰਬਖਸ਼ ਸਿੰਘ ਡਕੋਟਾ ਦੱਸੇ ਕਰਿਆ ਤਾਂ ਮੈਨੂੰ। ਕਹਤਾ ਬਾਪੂ ਮੇਰਾ ਡਕੋਟਾ, ਜੀ ਇਲਾਕਾ ਮਾਰਾ ਸਭ ਤੇ ਛੋਟਾ, ਲੋਕਾਂ ਕਾ ਕੰਮ ਤਾਂ ਮਾੜਾ ਮੋਟਾ, ਯਾਰਾਂ ਕਾ ਪੱਕਾ ਹੋਵੇ ਤਾ ਜੋਟਾ, ਯਾਰਾਂ ਕਾ ਪੱਕਾ ਹੋਵੇ ਤਾ ਜੋਟਾ, ਕੋਈ ਕੋਈ ਹੋਵੇ ਤਾਂ ਦਿਲ ਕਾ ਖੋਟਾ, ਮੇਲਿਆਂ ਪਰ ਚਲੇ ਤਾਂ ਡਾਂਗਰ ਸੋਟਾ, ਓਟਿਆਂ ਪਰ ਆਏ ਕਰੇ ਤੀਆਂ ਲਪਟਾਂ ਜੀ ਗੰਦਲਾਂ ਕੇ ਸਾਗ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਸੰਝਾਂ ਨੂੰ ਲੋਕ ਸੁਣੇ ਤੇ ਪਾਠ, ਸੰਝਾਂ ਨੂੰ ਲੋਕ ਸੁਣੇ ਤੇ ਪਾਠ, ਪੀਣੇ ਨੂੰ ਆਟਾ ਲਗੇ ਕਰਾਠ, ਗੋਰਮਾ ਗੱਡੇ ਗੋਰਮਾ ਗੱਡੇ ਪਾਵੇਂ ਤੇ ਰਾਟ, ਚੂਪੈਂ ਤੇ ਅੰਬੀਆਂ ਜੀ ਖਾਵੇਂ ਲਕਾਠ, ਘੋੜੀਆਂ ਰੱਖੈ ਤਾਂ ਕੋਈ ਕੋਈ ਰਾਠ, ਦੇਖਣੇ ਵਾਲੇ ਤੇ ਉਨਕੇ ਠਾਠ। ਹੋਐ ਤੇ ਪੋਲੇ ਪੋਲੇ ਗੰਨੇ, ਹੋਐ ਤੇ ਪੋਲੇ ਪੋਲੇ ਗੰਨੇ, ਜੀ ਮਿੱਠੇ ਗੁੜ ਕੇ ਸਵਾਦ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਜੀ ਬਾਬਾ ਦੱਸੇ ਕਰੇ ਤਾ ਮੋੜ, ਓ ਬਾਬਾ ਦੱਸੇ ਕਰੇ ਤਾ ਮੋੜ, ਚਰੈਂਤੀਆਂ ਮੈਸਾਂ ਖੁੱਲੀ ਥੋੜ, ਚੀਜ਼ਾਂ ਕੀ ਹੋਏ ਤੀ ਓਏ, ਚੀਜ਼ਾਂ ਕੀ ਹੋਏ ਕਰੈ ਤੀ ਥੋੜ, ਕੁੱਕੜੀਆਂ ਭੁੰਨ ਕੇ ਖਾਵੇਂ ਤੇ ਰੋੜ, ਲਾਵੇਂ ਤੇ ਬਲਦ ਗੱਡੀ ਕੀ ਦੌੜ, ਛੋਕਰੂ ਕਰੇ ਕਰੇ ਤੇ ਚੌੜ, ਲੋਕਾਂ ਮਾ ਹੋਏ ਕਰੈ ਤੀਆਂ ਸਿਫਤਾਂ ਜੀ ਕਹਿਣਾ ਮੰਨਣੀ ਲਾਦ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਬਾਬਾ ਮਾਰਾ ਆਸਾਰਾਮ ਸੁਹਾਣਾ, ਬਾਬਾ ਮਾਰਾ ਆਸਾਰਾਮ ਸੁਹਾਣਾ, ਜੀ ਛੱਡ ਕੇ ਦੁਨੀਆਦਾਰੀ ਲਾਣਾ, ਪਾ ਲਿਆ ਫਕਰਾਂ ਓਏ, ਪਾ ਲਿਆ ਫਕਰਾਂ ਵਾਲਾ ਬਾਣਾ, ਕਹਤਾ ਝੂਠਾ ਯੋ ਤਾਣਾ ਬਾਣਾ, ਪੈਰਾਂ ਮਾ ਝੁਕ ਗਿਆ ਰਾਜਾ ਰਾਣਾ, ਜੋਗਾ ਗਿਆ ਨਹੀਂ ਕਿਸੇ ਨੇ ਗਾਣਾ।
ਓਏ ਉਸਨੇ ਬੁੱਝ ਲੀਆਂ ਤੀਆਂ ਰਮਜ਼ਾਂ, ਉਸਨੇ ਬੁੱਝ ਲੀਆਂ ਤੀਆਂ ਰਮਜ਼ਾਂ ਜੀ, ਨੀਲੀ ਛੱਤ ਕੇ ਰਾਜ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਹਮਾਰੇ ਇਲਾਕੇ ਨੇ ਜਿਹੜਾ ਸੰਤਾਪ ਝੱਲਿਆ। ਚੰਡੀਗੜ੍ਹ ਨਗਰੀ ਉਰੇ ਵਸਾਲੀ, ਚੰਡੀਗੜ੍ਹ ਨਗਰੀ ਉਰੇ ਵਸਾਲੀ, ਮਾਰਾ ਤਾਂ ਉਹੀ ਤਾਂ 47। ਭੁੱਲੇ ਨਾ ਰਾਤ ਓਏ, ਭੁੱਲੇ ਨਾ ਰਾਤ ਮਾਨੂੰ ਕਾਲੀ ਜੀ, ਦੁਨੀਆ ਡੰਡੇ ਕੇ ਗੈਲ ਠਾਲੀ। ਛੱਡੀ ਪੋਏ ਪੁੱਤਾਂ ਮੰਗੋ ਪਾਲੀ, ਦਿਲਾਂ ਪਰ ਝੁੱਲ ਗਈ ਨੇਰੀ ਕਾਲੀ। ਓ ਇਬ ਤੱਕ ਸੂਤ ਨਹੀਂ ਆਈਆਂ ਤਾਰਾਂ, ਇਬ ਤੱਕ ਸੂਤ ਨਹੀਂ ਆਈਆਂ ਤਾਰਾਂ ਜੀ, ਟੁੱਟੇ ਦਿਲ ਕੇ ਸਾਜ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਰਿਸ਼ਤਿਆਂ ਕਾ ਰੰਗ ਹੋਏ ਤਾਂ ਗਾੜਾ, ਰਿਸ਼ਤਿਆਂ ਕਾ ਰੰਗ ਹੋਏ ਤਾਂ ਗਾੜਾ, ਮੇਲਿਆਂ ਪਰ ਲਗੇ ਕਰਾਏ ਤਾਂ ਖਾੜਾ। ਗੱਡਿਆਂ ਪਰ ਜੰਨ ਓਏ, ਗੱਡਿਆਂ ਪਰ ਜੰਨ ਚੜ੍ਹੇ ਤਾਂ ਲਾੜਾ, ਪਿੰਡ ਮਾ ਹੋਏ ਤਾਂ ਕੋਈ ਕੋਈ ਪਾੜਾ। ਮਾਰਾ ਇਬ ਹੋ ਰਿਆ ਫੇਰ ਜਾੜਾ, ਰੁਲ ਗਈ ਬੋਲੀ ਓਏ ਵਿਰਸਾ ਸਾੜਾ। ਓ ਇਬ ਵੀ ਟਾਈਮ ਹੈ ਚੁਗਲੋ ਲੜੀਆਂ, ਇਬ ਵੀ ਟਾਈਮ ਹੈ ਚੁਗਲੋ ਲੜੀਆਂ, ਇਸਕੇ ਟੁੱਟੇ ਤਾਜ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਬਾਤ ਕਰੇ ਸੱਚੀ ਮੋਹਣੀ ਤੂਰ, ਬਾਤ ਕਰੇ ਸੱਚੀ ਮੋਹਣੀ ਤੂਰ ਜੀ, ਮਾਤੇ ਹੋ ਗਿਆ ਕਿਹੜਾ ਕਸੂਰ। ਓ ਲਾਕੇ ਮਾਰੇ ਕਾ ਓ ਲਾਕੇ ਮਾਰੇ ਕਾ ਦੇਖੋ ਲਹੂਰ, ਬਗਾਨੇ ਪਾਣ ਨੀ ਲੱਗੇ ਪੂਰ, ਮਿਲ ਕੇ ਬੈਠੋ ਥਮੈ ਹਜੂਰ। ਉਹ ਰਲ ਕੇ ਆਪੇ ਕਰੇ ਦੁਆਈਆਂ ਜੀ, ਮਾਂ ਬੋਲੀ ਕੇ ਲਾਜ ਕੀਆਂ। ਰਲ ਕੇ ਆਪੇ ਕਰੇ ਦੁਆਈਆਂ ਜੀ, ਮਾਂ ਬੋਲੀ ਕੇ ਲਾਜ ਕੀਆਂ। ਮੈਂ ਦੱਸਾਂ ਕਿਆ ਕਿਆ ਤੈਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ ਰਹਿ ਲੋਕੋ ਮਾਰੇ ਪੁਆਧ ਕੀਆਂ। ਧੰਨਵਾਦ ਜੀ।